ਇੱਕ ਪ੍ਰਸਿੱਧ ਸ਼ਿਕਾਰੀ ਨੇ ਇੱਕ ਸ਼ੇਰ ਦੇ ਸ਼ਿਕਾਰ ਦਾ ਹਾਲ ਲਿਖਿਆ। ਅੱਜ ਅਸੀਂ ਉਸੇ ਦੀ ਕਹਾਣੀ ਉਸੇ ਦੇ ਸ਼ਬਦਾਂ ਵਿੱਚ ਹੀ ਸੁਣਾਉਂਦੇ ਹਾਂ। ਕਈ ਸਾਲ ਪਹਿਲਾਂ ਇੱਕ ਦਿਨ ਮੈਂ ਨੈਰੋਬੀ ਦੀ ਇੱਕ ਚੌੜੀ ਗਲੀ ਵਿੱਚੋਂ ਲੰਘ ਰਿਹਾ ਸੀ ਕਿ ਇੱਕ ਸ਼ੇਰਨੀ ਉੱਤੇ ਮੇਰੀ ਨਜ਼ਰ ਪਈ, ਜੋ ਆਪਣੇ ਦੋ ਬੱਚਿਆਂ ਸਮੇਤ ਝਾੜੀਆਂ ਵੱਲ ਜਾ ਰਹੀ ਸੀ। ਸ਼ਾਇਦ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਇਸੇ ਬਸਤੀ ਵਿੱਚ ਆ ਵੜੀ ਹੋਵੇ। ਇਹ ਦੇਖਦੇ ਹੀ ਮੈਂ ਫੁਰਤੀ ਨਾਲ ਘਰ ਪੁੱਜਿਆ ਅਤੇ ਆਪਣੀ ਬੰਦੂਕ ਲੈ ਕੇ ਫਿਰ ਉਸੇ ਥਾਂ ਵੱਲ ਤੁਰ ਪਿਆ। ਰਾਤ ਚਾਨਣੀ ਸੀ। ਮੈਂ ਬੜੀ ਆਸਾਨੀ ਨਾਲ ਸ਼ੇਰਨੀ ਨੂੰ ਮਾਰ ਦਿੱਤਾ ਅਤੇ ਦੋਵਾਂ ਬੱਚਿਆਂ ਨੂੰ ਫੜ ਲਿਆ। ਇਹਨਾਂ ਬੱਚਿਆਂ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਸਿਰਫ਼ 3 ਹਫ਼ਤਿਆਂ ਦੀ ਲੱਗਦੀ ਸੀ। ਇੱਕ ਨਰ ਸੀ, ਦੂਜਾ ਮਾਦਾ। ਮੈਂ ਨਰ ਦਾ ਨਾਂ ਜੈਕ ਅਤੇ ਮਾਦਾ ਦਾ ਨਾਂ ਜਿਲ ਰੱਖ ਦਿੱਤਾ। ਜੈਕ ਤਾਂ ਛੇਤੀ ਹੀ ਬਿਮਾਰ ਹੋ ਕੇ ਮਰ ਗਿਆ। ਜਿਲ ਬਚ ਗਿਆ। ਜਿਲ ਆਪਣਾ ਨਾਂ ਸਮਝਦੀ ਸੀ ਅਤੇ ਮੇਰੀ ਆਵਾਜ਼ ਨੂੰ ਪਛਾਣਦੀ ਸੀ। ਮੈਂ ਜਿੱਥੇ ਵੀ ਜਾਂਦਾ, ਉਹ ਕੁੱਤੇ ਵਾਂਗ ਮੇਰੇ ਪਿੱਛੇ-ਪਿੱਛੇ ਤੁਰਦੀ। ਮੇਰੇ ਕਮਰੇ ਵਿੱਚ ਫ਼ਰਸ਼ 'ਤੇ ਪਈ ਰਹਿੰਦੀ, ਅਕਸਰ ਮੇਰੇ ਪੈਰਾਂ 'ਤੇ ਸੌਂ ਜਾਂਦੀ ਅਤੇ ਜਾਗਣ ਤੋਂ ਬਾਅਦ ਆਪਣੇ ਪੰਜੇ ਮੇਰੇ ਗੋਡਿਆਂ 'ਤੇ ਰੱਖ ਕੇ ਬਿੱਲੀ ਵਾਂਗ ਆਪਣਾ ਸਿਰ ਮੋਢਿਆਂ ਨਾਲ ਮਲਦੀ। ਇੱਕ ਦਿਨ ਮੈਂ ਚਾਨਣੀ ਰਾਤ ਵਿੱਚ ਜਿਲ ਨੂੰ ਲੈ ਕੇ ਸੈਰ 'ਤੇ ਨਿਕਲਿਆ। ਅਸੀਂ ਦੋਵੇਂ ਖੁਸ਼ੀ-ਖੁਸ਼ੀ ਸੜਕ 'ਤੇ ਤੁਰੇ ਜਾ ਰਹੇ ਸਾਂ। ਮੈਂ ਇਹ ਬਿਲਕੁਲ ਭੁੱਲ ਗਿਆ ਸੀ ਕਿ ਉੱਥੇ ਹੋਟਲ ਵਿੱਚ ਨਾਚ ਹੋਣ ਵਾਲਾ ਹੈ। ਇਹ ਵੀ ਸੰਜੋਗ ਹੀ ਸੀ ਕਿ ਮੈਂ ਤੇ ਜਿਲ ਉਸ ਸਮੇਂ ਹੋਟਲ ਕੋਲ ਪਹੁੰਚੇ ਜਦੋਂ ਕੋਈ ਮਹਿਮਾਨ ਸਵਾਰੀ ਦੀ ਤਲਾਸ਼ ਵਿੱਚ ਬਾਹਰ ਖੜ੍ਹਾ ਸੀ। ਉਸ ਨੇ ਦੇਖਿਆ ਕਿ ਇੱਕ ਸ਼ੇਰਨੀ ਸੜਕ ਦੇ ਵਿਚਕਾਰ ਉਸ ਵੱਲ ਤੁਰੀ ਆ ਰਹੀ ਹੈ ਤਾਂ ਉਹ ਇੰਨਾ ਘਬਰਾ ਗਿਆ ਕਿ ਬਿਆਨ ਤੋਂ ਬਾਹਰ ਹੈ ਅਤੇ ਉਹ ਸਾਹਮਣੇ ਵੱਲ ਬੇਤਹਾਸ਼ਾ ਦੌੜਿਆ। ਉਸ ਨੂੰ ਦੌੜਦਾ ਦੇਖ ਕੇ ਹੋਰ ਵੀ ਦੋ-ਤਿੰਨ ਬੰਦੇ ਭੱਜਣ ਲੱਗੇ। ਜਿਲ ਨੇ ਸਮਝਿਆ ਕਿ ਇਹ ਕੋਈ ਖੇਡ ਹੈ। ਉਹ ਵੀ ਉਹਨਾਂ ਦੇ ਪਿੱਛੇ ਦੌੜਨ ਲੱਗੀ। ਹੱਸਦੇ-ਹੱਸਦੇ ਮੇਰੀਆਂ ਵੱਖੀਆਂ ਕੱਢੀਆਂ ਹੋ ਗਈਆਂ। ਆਖ਼ਰ ਵਿੱਚ ਮੈਂ ਜਿਲ ਦੇ ਪਿੱਛੇ ਦੌੜਿਆ ਅਤੇ ਬੜੀ ਮੁਸ਼ਕਿਲ ਨਾਲ ਜਿਲ ਨੂੰ ਫੜ ਸਕਿਆ। ਭਾਵੇਂ ਉਸ ਨੇ ਕਿਸੇ ਨੂੰ ਵੀ ਫੜਨ ਨਹੀਂ ਦਿੱਤਾ ਸੀ, ਪਰ ਫਿਰ ਵੀ ਮੈਂ ਜਿਲ ਨੂੰ ਲੈ ਕੇ ਚਾਨਣੀ ਰਾਤ ਵਿੱਚ ਕਦੇ ਵੀ ਬਾਹਰ ਨਹੀਂ ਨਿਕਲਿਆ। ਇੱਕ ਦਿਨ ਮੈਂ ਇੱਕ ਥਾਂ 'ਤੇ ਖਾਣੇ ਦੇ ਸੱਦੇ 'ਤੇ ਗਿਆ। ਉੱਥੋਂ ਆਪਣੇ ਘਰ ਨੂੰ ਚੱਲਿਆ ਤਾਂ ਅੱਧੀ ਰਾਤ ਹੋ ਚੁੱਕੀ ਸੀ। ਅੱਧਾ ਰਸਤਾ ਤੈਅ ਕਰ ਚੁੱਕਾ ਸੀ ਤਾਂ ਕਿ ਭਿਆਨਕ ਬੰਦੂਕ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਇਸ ਤਰ੍ਹਾਂ ਜਾਪਿਆ ਜਿਵੇਂ ਕੋਈ ਵਿਅਕਤੀ ਘਬਰਾਹਟ ਵਿੱਚ ਸੂੰ-ਸੂੰ ਕਰ ਰਿਹਾ ਹੈ। ਜ਼ਰਾ ਅੱਗੇ ਜਾ ਕੇ ਦੇਖਿਆ ਤਾਂ ਸਿਪਾਹੀ ਖੰਭੇ 'ਤੇ ਚੜ੍ਹਿਆ ਹੋਇਆ ਸੀ ਹਾਲਤ ਵਿੱਚ ਸ਼ੂੰ-ਸ਼ੂੰ ਕਰ ਰਿਹਾ ਸੀ। ਮੈਨੂੰ ਦੇਖ ਕੇ ਉਸ ਨੇ ਕਿਹਾ, "ਜਨਾਬ, ਜ਼ਰਾ ਬਚ ਕੇ ਰਹੀਂ, ਇੱਕ ਸ਼ੇਰ ਬਿਲਕੁਲ ਕੋਲ ਜਿਹਾ ਖੜ੍ਹਾ ਅਤੇ ਘੋੜੇ ਨੂੰ ਖਾ ਰਿਹਾ ਹੈ।" ਮੈਂ ਇੱਧਰ-ਉੱਧਰ ਨਿਗਾਹ ਘੁਮਾਈ ਤਾਂ 50 ਕਦਮ ਦੇ ਫ਼ਾਸਲੇ ਉੱਤੇ ਇੱਕ ਸ਼ੇਰ ਦਿਖਾਈ ਦਿੱਤਾ। ਸੱਚਮੁੱਚ ਉਹ ਇੱਕ ਘੋੜੇ ਨੂੰ ਖਾ ਰਿਹਾ ਸੀ। ਸਿਪਾਹੀ ਦੇ ਰੌਲੇ-ਗੋਲੇ ਦੀ ਉਸ ਨੂੰ ਕੋਈ ਪਰਵਾਹ ਨਹੀਂ ਸੀ। ਮੈਂ ਸਿਪਾਹੀ ਨੂੰ ਆਵਾਜ਼ ਦਿੱਤੀ ਕਿ ਜਿੱਥੇ ਹੈ ਉੱਥੇ ਹੀ ਠਹਿਰੇ ਅਤੇ ਮੈਂ ਇਕੱਲਾ ਹੀ ਇੱਕ ਦੋਸਤ ਕੋਲੋਂ ਬੰਦੂਕ ਲੈਣ ਚਲਾ ਗਿਆ। ਜਦੋਂ ਮੈਂ ਬੰਦੂਕ ਲੈ ਕੇ ਵਾਪਿਸ ਪਹੁੰਚਿਆ ਤਾਂ ਦੇਖਿਆ ਕਿ ਸ਼ੇਰ ਬੈਠਾ ਬੁੱਲ੍ਹਾਂ 'ਤੇ ਜੀਭ ਫੇਰ ਰਿਹਾ ਸੀ ਅਤੇ ਸਿਪਾਹੀ ਜਿਉਂ ਦੀ ਤਿਉਂ ਖੰਭੇ ਨਾਲ ਚਿੰਬੜਿਆ ਹੋਇਆ ਸੀ। ਮੈਂ ਤੁਰੰਤ ਸ਼ੇਰ 'ਤੇ ਬੰਦੂਕ ਚਲਾਈ। ਉਹ ਜ਼ਖ਼ਮੀ ਤਾਂ ਹੋ ਗਿਆ, ਪਰ ਮਰਿਆ ਨਹੀਂ। ਉਹ ਬੜੇ ਜ਼ੋਰ ਦੀ ਗਰਜਿਆ ਅਤੇ ਇੱਕ ਪਾਸੇ ਵੱਲ ਤੁਰ ਪਿਆ। ਮੈਂ ਉਸ ਨੂੰ ਕਿੱਥੇ ਛੱਡਣ ਵਾਲਾ ਸੀ। ਮੈਂ ਖ਼ੂਨ ਦੇ ਨਿਸ਼ਾਨ ਦੇਖਦਾ ਹੋਇਆ ਉਹਦੇ ਪਿੱਛੇ ਤੁਰ ਪਿਆ। ਅਖ਼ੀਰ ਮੈਂ ਉਸ ਨੂੰ ਇੱਕ ਖਾੜੀ ਦੇ ਕਿਨਾਰੇ ਖੜ੍ਹਾ ਦੇਖਿਆ। ਐਤਕੀਂ ਮੇਰੀ ਗੋਲੀ ਸਹੀ ਥਾਂ ਲੱਗੀ। ਸ਼ੇਰ ਡਿੱਗ ਪਿਆ। ਮੈਂ ਖ਼ੁਸ਼-ਖ਼ੁਸ਼ ਸ਼ੇਰ ਕੋਲ ਗਿਆ ਅਤੇ ਉਸ ਨੂੰ ਦੇਖਦੇ ਹੀ ਪਛਾਣ ਲਿਆ। ਉਹ ਮੇਰੀ ਸ਼ੇਰਨੀ ਜਿਲ ਸੀ।